ਸੋ ਪੰਜਾਬ ਦੇ ਨੌਜਵਾਨਾਂ ਨੂੰ ਦੱਬਿਆ ਜਾ ਰਿਹਾ ਹੈ। ਇਕੱਠ ਹੁੰਦਾ ਹੈ ਤੇ ਸਾਰਾ ਪੂਰਾ ਪੰਜਾਬ ਉੱਥੇ ਪਹੁੰਚਦਾ ਹੈ, ਧਰਨਾ ਲੱਗਦਾ ਹੈ ਤੇ ਪ੍ਰਸ਼ਾਸਨ ਵੱਲੋਂ ਇੱਕ ਵਿਸ਼ਵਾਸ ਦਿਵਾਇਆ ਜਾਂਦਾ ਹੈ। ਐਂ ਲਾ ਲਓ ਵੀ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਹੁੰਦੇ ਆ, ਜਿਨ੍ਹਾਂ ਦੇ ਵਿਸ਼ਵਾਸ ਤੇ ਉੱਥੋਂ ਜਿਹੜਾ ਧਰਨਾ ਹੁੰਦਾ ਉਹ ਉੱਠ ਕੇ ਚਲਾ ਜਾਂਦਾ ਹੈ। ਉਹਨਾਂ ਦੇ ਵਿਸ਼ਵਾਸ ਤੇ ਹੀ ਆਗੂ ਉੱਥੋਂ ਚਲੇ ਜਾਂਦੇ ਆ, ਉਹਨਾਂ ਨਾਲ ਸਮਝੌਤਾ ਹੋ ਜਾਂਦਾ ਹੈ ਤੇ ਉਹਨਾਂ ਦੀ ਗੱਲਬਾਤ ਜਿਹੜਾ ਕਰਨ ਦਾ ਤਰੀਕਾ ਸੀ ਉਹ ਬਹੁਤ ਵਧੀਆ ਸੀ। ਆਸ ਬੱਝ ਗਈ ਸੀ ਕਿ ਭਾਨਾ ਸਿੱਧੂ 10 ਤਰੀਕ ਨੂੰ ਬਾਹਰ ਆ ਜਾਊਗਾ, ਕਿਉਂਕਿ ਸਾਰਿਆਂ ਨੇ ਯਕੀਨ ਕੀਤਾ ਕਿ ਜਦੋਂ ਕਿ ਪੁਲਿਸ ਪ੍ਰਸ਼ਾਸਨ ਦੇ ਇੰਨੇ ਉੱਚ ਅਧਿਕਾਰੀ, ਸੂਝਵਾਨ, ਪੜ੍ਹੇ ਲਿਖੇ ਜਦੋਂ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਤੇ ਸਾਨੂੰ ਵਿਸ਼ਵਾਸ ਕਰ ਲੈਣਾ ਚਾਹੀਦਾ ਹੈ ਤੇ 6 ਦਿਨਾਂ ਦਾ ਜਿਹੜਾ ਟਾਈਮ ਹੈ ਉਹ ਸਾਨੂੰ ਉਡੀਕਣਾ ਚਾਹੀਦਾ ਹੈ ਤੇ 6 ਦਿਨਾਂ ਬਾਅਦ ਭਾਨਾ ਸਿੱਧੂ ਬਾਹਰ ਹੋਊਗਾ। ਪਤਾ ਨਹੀਂ ਕਿਉਂ ਪੰਜਾਬ ਨੂੰ ਇਦਾਂ ਦੇ ਹਾਲਾਤਾਂ ਵੱਲ ਧੱਕਿਆ ਜਾ ਰਿਹਾ ਹੈ, ਪਤਾ ਨਹੀਂ ਕਿਉਂ ਨੌਜਵਾਨਾਂ ਨੂੰ ਦੱਬਿਆ ਜਾ ਰਿਹਾ ਹੈ, ਕਿਉਂ ਆਵਾਜ਼ ਦੱਬੀ ਜਾ ਰਹੀ ਹੈ। ਸਾਡੇ ਮੁੱਖ ਮੰਤਰੀ ਅੱਜ ਉਹ ਨੇ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਬੋਲਣਾ ਸਿਖਾਇਆ। ਸਾਡੇ ਮੁੱਖ ਮੰਤਰੀ ਉਹ ਨੇ ਜਿਹੜੇ ਆਪ ਖੁਦ ਬੋਲਦੇ ਰਹੇ ਨੇ। ਇਹ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪੰਜਾਬ ਦੇ ਮਾਹੌਲ ਬਾਰੇ ਪਤਾ ਹੀ ਹੈ ਕਿ ਪੰਜਾਬ ਦਾ ਮਾਹੌਲ ਅੱਜ ਕਿੱਦਾਂ ਦਾ ਹੈ। ਸੋ ਪੰਜਾਬ ਦੇ ਨੌਜਵਾਨਾਂ ਨੂੰ ਦੱਬਿਆ ਜਾ ਰਿਹਾ ਹੈ। ਜੋ ਵੀ ਆਵਾਜ਼ ਇੱਥੇ ਬੁਲੰਦ ਹੁੰਦੀ ਹੈ ਪੰਜਾਬ ਦੇ ਹੱਕਾਂ ਦੇ ਲਈ, ਉਹਨੂੰ ਦੱਬਿਆ ਜਾ ਰਿਹਾ ਹੈ, ਝੂਠੇ ਪਰਚੇ ਪਾਏ ਜਾ ਰਹੇ ਨੇ। ਸੋ 3 ਤਰੀਕ ਦਾ ਇਕੱਠ ਹੁੰਦਾ ਹੈ ਤੇ ਸਾਰਾ ਪੂਰਾ ਪੰਜਾਬ ਉੱਥੇ ਪਹੁੰਚਦਾ ਹੈ, ਧਰਨਾ ਲੱਗਦਾ ਹੈ ਤੇ ਪ੍ਰਸ਼ਾਸਨ ਵੱਲੋਂ ਇੱਕ ਵਿਸ਼ਵਾਸ ਦਿਵਾਇਆ ਜਾਂਦਾ ਹੈ। ਉੱਥੇ ਸਾਡੇ ਸਤਿਕਾਰਯੋਗ ਐਂ ਲਾ ਲਓ ਵੀ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਹੁੰਦੇ ਆ, ਜਿਨ੍ਹਾਂ ਦੇ ਵਿਸ਼ਵਾਸ ਤੇ ਉੱਥੋਂ ਜਿਹੜਾ ਧਰਨਾ ਹੁੰਦਾ ਉਹ ਉੱਠ ਕੇ ਚਲਾ ਜਾਂਦਾ ਹੈ। ਉਹਨਾਂ ਦੇ ਵਿਸ਼ਵਾਸ ਤੇ ਹੀ ਆਗੂ ਉੱਥੋਂ ਚਲੇ ਜਾਂਦੇ ਆ, ਉਹਨਾਂ ਨਾਲ ਸਮਝੌਤਾ ਹੋ ਜਾਂਦਾ ਤੇ ਉਹਨਾਂ ਦੀ ਗੱਲਬਾਤ ਜਿਹੜਾ ਕਰਨ ਦਾ ਤਰੀਕਾ ਸੀ ਉਹ ਬਹੁਤ ਵਧੀਆ ਸੀ। ਆਸ ਬੱਝ ਗਈ ਸੀ ਕਿ ਭਾਨਾ ਸਿੱਧੂ 10 ਤਰੀਕ ਨੂੰ ਬਾਹਰ ਆ ਜਾਊਗਾ, ਕਿਉਂਕਿ ਸਾਰਿਆਂ ਨੇ ਯਕੀਨ ਕੀਤਾ ਕਿ ਜਦੋਂ ਕਿ ਪੁਲਿਸ ਪ੍ਰਸ਼ਾਸਨ ਦੇ ਇੰਨੇ ਉੱਚ ਅਧਿਕਾਰੀ, ਸੂਝਵਾਨ, ਪੜ੍ਹੇ ਲਿਖੇ ਜਦੋਂ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਤੇ ਸਾਨੂੰ ਵਿਸ਼ਵਾਸ ਕਰ ਲੈਣਾ ਚਾਹੀਦਾ ਹੈ ਤੇ 6 ਦਿਨਾਂ ਦਾ ਜਿਹੜਾ ਟਾਈਮ ਹੈ ਉਹ ਸਾਨੂੰ ਉਡੀਕਣਾ ਚਾਹੀਦਾ ਹੈ ਤੇ 6 ਦਿਨਾਂ ਬਾਅਦ ਭਾਨਾ ਸਿੱਧੂ ਬਾਹਰ ਹੋਊਗਾ, ਕਿਉਂਕਿ ਇੱਕ ਵਿਸ਼ਵਾਸ ਸੀ। ਪਰ ਕੱਲ ਜੋ ਪਰਚੇ ਹੋਏ ਆ, ਉਹ ਘਟਨਾ ਜਿਹੜੀ ਉਹ ਨਿੰਦਣਯੋਗ ਹੈ ਕਿ ਇੱਕ ਪਾਸੇ ਸਮਝੌਤਾ ਹੋ ਜਾਂਦਾ ਹੈ ਪ੍ਰਸ਼ਾਸਨ ਦੇ ਨਾਲ ਤੇ ਦੂਜੇ ਪਾਸੇ 5:07 ਤੇ ਉਹ ਪਰਚੇ ਕੱਟ ਦਿੱਤੇ ਜਾਂਦੇ ਆ ਧਨੌਲੇ ਥਾਣੇ ਦੇ ਵਿੱਚ। ਸੋ ਇਹ ਅਤੀ ਨਿੰਦਣਯੋਗ ਹੈ। ਪਤਾ ਨਹੀਂ ਸਮਝ ਲੱਗ ਰਹੀ ਕਿ ਇਹ ਹੋ ਕਿਉਂ ਰਿਹਾ ਹੈ। ਪਤਾ ਨਹੀਂ ਕਿਉਂ ਪੰਜਾਬ ਨੂੰ ਇਦਾਂ ਦੇ ਹਾਲਾਤਾਂ ਵੱਲ ਧੱਕਿਆ ਜਾ ਰਿਹਾ ਹੈ, ਪਤਾ ਨਹੀਂ ਕਿਉਂ ਨੌਜਵਾਨਾਂ ਨੂੰ ਦੱਬਿਆ ਜਾ ਰਿਹਾ ਹੈ, ਕਿਉਂ ਆਵਾਜ਼ ਦੱਬੀ ਜਾ ਰਹੀ ਹੈ। ਸਾਡੇ ਮੁੱਖ ਮੰਤਰੀ ਅੱਜ ਉਹ ਨੇ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਬੋਲਣਾ ਸਿਖਾਇਆ। ਸਾਡੇ ਮੁੱਖ ਮੰਤਰੀ ਉਹ ਨੇ ਜਿਹੜੇ ਆਪ ਖੁਦ ਬੋਲਦੇ ਰਹੇ ਨੇ, ਇਹਨਾਂ ਲੀਡਰਾਂ ਨੂੰ ਸੱਥਾਂ ਦੇ ਵਿੱਚ ਜਾ ਕੇ ਕਿੱਕਲੀਆਂ ਸੁਣਾਉਂਦੇ ਰਹੇ ਨੇ। ਸਾਡੇ ਮੁੱਖ ਮੰਤਰੀ ਤੋਂ ਸਾਨੂੰ ਬਹੁਤ ਵੱਡੀ ਆਸ ਸੀ ਜਦੋਂ ਮੁੱਖ ਮੰਤਰੀ ਬਣਾਇਆ ਸੀ ਕਿ ਯਾਰ ਹੁਣ ਪੰਜਾਬ ਸੁਧਰੂਗਾ, ਹੁਣ ਪੰਜਾਬ ਦੇ ਹਾਲਾਤ ਸੁਧਰਨਗੇ, ਪਰ ਅੱਜ ਗੱਲਾਂ ਕੁਝ ਹੋਰ ਹੀ ਸਾਹਮਣੇ ਆ ਰਹੀਆਂ ਨੇ। ਦਿਲ ਨੂੰ ਦੁੱਖ ਹੁੰਦਾ ਹੈ ਜਦੋਂ ਪੰਜਾਬ ਦੇ ਨੌਜਵਾਨਾਂ ਤੇ ਝੂਠੇ ਪਰਚੇ ਪਾ ਦਿੱਤੇ ਜਾਂਦੇ ਆ। ਹੁਣ ਪਿੱਛੇ ਰਹਿ ਕੀ ਗਿਆ? ਭਾਨੇ ਦੀਆਂ ਭੈਣਾਂ ਤੇ ਵੀ ਪਰਚਾ ਪਾਤਾ, ਉਹਦੇ ਬਾਪੂ ਤੇ ਵੀ ਪਰਚਾ ਪਾਤਾ, ਭਾਈ ਤੇ ਵੀ ਪਾਤਾ ਤੇ ਭਾਨੇ ਤੇ ਪਰਚੇ ਚੱਲ ਹੀ ਰਹੇ ਨੇ। ਪਿੱਛੇ ਇੱਕ ਦਾਦੀ ਰਹਿ ਗਈ ਹੈ। ਜੇ ਇਨਸਾਨੀਅਤ ਤੌਰ ਤੇ ਸੋਚੀਏ, ਇੱਕ ਦਾਦੀ ਇੱਕ ਘਰ ਦੇ ਵਿੱਚ ਰਹਿ ਗਈ ਹੈ। ਇੱਥੋਂ ਸਿੱਧ ਹੁੰਦਾ ਕਿ ਭਾਨੇ ਦੇ ਪਰਿਵਾਰ ਨੂੰ ਇਹ ਸਰਕਾਰ ਖਤਮ ਕਰਨਾ ਚਾਹੁੰਦੀ ਹੈ। ਯਾਰ ਵੈਸੇ ਹੀ ਜੇ ਨਹੀਂ ਚੰਗੇ ਲੱਗਦੇ ਤਾਂ ਸਾਰਿਆਂ ਨੂੰ ਨੂੜੋ ਤੇ ਜੇਲ੍ਹਾਂ ਸਿੱਟ ਦਿਓ। ਭਗਵੰਤ ਮਾਨ ਸਾਹਿਬ, ਅਸੀਂ ਤੁਹਾਡੇ ਤੋਂ ਬੋਲਣਾ ਸਿੱਖੇ ਹਾਂ, ਤੁਹਾਡੇ ਤੋਂ ਸਵਾਲ ਕਰਨੇ ਸਿੱਖੇ ਆ। ਤੁਸੀਂ ਸਾਨੂੰ ਸਿਖਾਉਂਦੇ ਰਹੇ ਹੋ ਕਿ ਜੇਕਰ ਕੋਈ ਲੀਡਰ ਆਊਗਾ, ਆਲੋਚਨਾ ਕਰੋ, ਉਹਨੂੰ ਪੁੱਛੋ ਕਿ ਤੁਸੀਂ ਪੰਜਾਬ ਲਈ ਕੀ ਕਰ ਰਹੇ ਹੋ। ਤੇ ਅੱਜ ਅਸੀਂ ਵੀ ਤੁਹਾਡੇ ਤੋਂ ਪੁੱਛ ਰਹੇ ਹਾਂ ਕਿ ਤੁਸੀਂ ਪੰਜਾਬ ਲਈ ਕੀ ਕਰ ਰਹੇ ਹੋ। ਤੁਸੀਂ ਪੰਜਾਬ ਦੇ ਨੌਜਵਾਨਾਂ ਤੇ ਪਰਚੇ, ਪੰਜਾਬ ਦੀਆਂ ਧੀਆਂ ਤੇ ਪਰਚੇ। ਯਾਰ ਪਰਚੇ ਬੰਦਿਆਂ ਤੇ ਕਰ ਦਿੰਦੇ, ਗੱਲ ਵੱਖ ਸੀ, ਪਰ ਤੁਸੀਂ ਤਾਂ ਪੰਜਾਬ ਦੀਆਂ ਧੀਆਂ ਤੇ ਵੀ ਪਰਚੇ, ਭਾਨੇ ਦੀਆਂ ਭੈਣਾਂ ਤੇ ਵੀ ਪਰਚੇ ਕਰ ਦਿੱਤੇ। ਇਹ ਤਾਂ ਪੂਰਾ ਪੰਜਾਬ ਦੇਖ ਰਿਹਾ ਤੇ ਪੂਰਾ ਪੰਜਾਬ ਅੱਜ ਤੁਹਾਨੂੰ ਲਾਹਨਤਾਂ ਪਾ ਰਿਹਾ ਹੈ। ਕਦੇ ਆਸ ਨਹੀਂ ਰੱਖੀ ਹੋਣੀ ਪੰਜਾਬ ਨੇ ਕਿ ਤੁਸੀਂ ਐਦਾਂ ਕਰੋਗੇ ਪੰਜਾਬ ਦੇ ਨਾਲ। ਸੋ ਇਹ ਜਿਹੜੀ ਗੱਲ ਆ ਤੇ ਨਿੰਦਣਯੋਗ ਹੈ। ਪੰਜਾਬ ਦੇ ਲੋਕੋ, ਤੁਹਾਨੂੰ ਜਾਗਣਾ ਚਾਹੀਦਾ ਹੈ, ਉੱਠਣਾ ਚਾਹੀਦਾ ਹੈ, ਸਰਕਾਰ ਨੂੰ ਕਹਿਣਾ ਚਾਹੀਦਾ ਕਿ ਇਹ ਤੁਸੀਂ ਸ਼ਰੇਆਮ ਧੱਕਾ।